ਆਲੂ ਲਓ, ਬਤਾਊਂ ਲਓ, ਅਰਬੀ ਲਓ, ਹਲਵਾ ਲਓ, ਘੀਆ ਕੱਦੂ ਲਓ, ਦੇਸੀ ਕਰੇਲੇ ਲਓ, ਭਿੰਡੀਆਂ ਲਓ, ਕਾਲੀਆਂ ਤੋਰੀਆਂ ਲਓ, ਨੈਟ ਵਾਲੇ ਖੀਰੇ ਲਓ, ਦੇਸੀ ਕਰੇਲੇ ਲਓ, ਅਰਬੀ ਲਓ, ਹਰੇ ਮਟਰ ਲਓ, ਲਾਲ ਟਮਾਟਰ ਲਓ, ਅਦਰਕ ਲਓ, ਲਸਣ ਲਓ, ਹਰੀਆਂ ਮਿਰਚਾਂ ਲਓ, ਸੁੱਕੇ ਲਾਲ ਪਿਆਜ਼ ਲਓ ਜੀ, ਗਾਜਰ ਕੇਲੇ ਲਓ, ਦਵਾਣੇ ਲਓ, ਕੇਲੇ ਲਓ ਜੀ। ਵਧੀਆ ਮਿੱਠੇ ਮਿੱਠੇ ਸੇਬ ਲਓ, ਸ੍ਰੀਨਗਰ ਦੇ ਸੇਬ ਵਧੀਆ ਮਿੱਠੇ। ਹਲਵਾ ਕੱਦੂ 20 ਰੁਪਏ ਕਿਲੋ, ਹਲਵਾ ਕੱਦੂ 20 ਰੁਪਏ ਕਿਲੋ, ਦੇਸੀ ਕੱਦੂ 20 ਰੁਪਏ ਕਿਲੋ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਬਜ਼ੀ ਕਿਹੜੀ ਕਿਹੜੀ ਵੀਰ ਜੀ?
ਸਬਜ਼ੀਆਂ ਸਾਰੀਆਂ ਹੈਗੀਆਂ ਭੈਣੇ, ਆਲੂ ਜੇ, ਛੋਟੇ ਬੈਂਗਣ ਜੇ ਭਰਨ ਵਾਲੇ, ਅਰਬੀ, ਕਰੇਲੇ, ਭਿੰਡੀ, ਕਾਲੀਆਂ ਤੋਰੀਆਂ।
ਕਰੇਲੇ ਕਰ ਦਿਓ। ਕਰੇਲੇ ਕਿੱਦਾਂ ਵਾ?
ਕਰੇਲੇ ਤੁਹਾਨੂੰ 30 ਰੁਪਏ ਕਿਲੋ ਦਾਂਗੇ ਜੀ, ਏਦਾਂ 40 ਵੇਚੀਦੇ ਨੇ।
ਕਿਲੋ ਕਰ ਦਿਓ ਵੀਰ ਜੀ।
ਬਹੁਤ ਵਧੀਆ ਕਰੇਲੇ ਨੇ, ਦੇਸੀ ਕਰੇਲੇ ਆ ਗਏ।
ਫਤਿਹ ਵਾਸਤੇ ਨਾ ਕੇਲੇ ਲੈ ਆਈ, ਨਾਲੇ ਫਤਿਹ ਖੁਸ਼ ਹੋ ਜਾਊਗਾ ਕਿ ਚਾਚੀ ਮੇਰੀ ਨੇ ਕੇਲੇ ਲਏ ਕੇਲੇ। ਆ ਕੇਲੇ ਕਿੱਦਾਂ?
ਕੇਲੇ 2 ਕਿਲੋ 100 ਦੇ ਭੈਣ ਜੀ, ਕਿਲੋ 50, ਤੁਹਾਨੂੰ 90 2 ਕਿਲੋ ਲਾ ਦਾਂਗੇ। ਬਹੁਤ ਵਧੀਆ।
ਕਰ ਦਿਓ ਕਿਲੋ ਤੇ ਆਹ ਕਰੇਲੇ ਕਰ ਦਿਓ।
ਕਰੇਲੇ ਕਿੰਨੇ ਕਰ ਦਈਏ?
ਕਿਲੋ ਕਰ ਦਿਓ।
ਕਿਲੋ ਕਰੇਲੇ ਕਰ ਦਈਏ? ਆ ਵੇਖੋ, ਆ ਪਾਓ ਜੀ, ਚੰਗੇ ਚੰਗੇ ਵੇਖ ਕੇ ਆਣ ਕੇ ਪਾਓ ਭੈਣ, ਆਪੇ ਵੇਖੋ ਆਪਣੀ ਪਸੰਦ ਦੇ। ਭਾਜੀ ਕਿੱਥੇ ਗਏ ਅੱਜ?
ਉਹ ਬਾਹਰ ਗਏ ਜੇ।
ਅੱਛਾ, ਅੱਛਾ।
ਹਾਂਜੀ।
ਆ ਕਰੇਲਾ। ਆ ਇੱਕ ਖਰਾਬ ਜਿਹਾ ਪੀਸ ਆ, ਰਹਿਣ ਦੋ, ਚੇਂਜ ਕਰ ਲਓ।
ਹਾਂ ਭਾਜੀ। ਵੇਖਿਓ, ਹੋ ਗਏ ਵੀਰ ਜੀ?
ਕਰੇਲੇ
ਹੋ ਹੀ ਗਏ।
ਹੋ ਗਏ ਜੀ ਕਿਲੋ, ਇੱਕ ਪੀਸ ਹੋਰ ਪੈਂਦਾ ਜੀ।
ਕਰ ਦੋ ਵੀ।
ਇਹ 70 ਦੇ ਅੰਦਰ ਪਾ ਦਈਏ ਸਾਰੇ ਗੁੱਸਾ ਹੀ?
ਪਾ ਦੋ, ਕੋਈ ਗੱਲ।
ਹਾਂਜੀ, ਸੇਕ ਸੂਕ ਬਣਾ ਲਿਓ ਬੱਚਿਆਂ ਵਾਸਤੇ।
ਹਾਂਜੀ, ਉਹ ਫਤਿਹ ਵਾਸਤੇ ਹੀ ਲਏ। ਹਾਂਜੀ।
ਹੋਰ ਸ਼ਿਮਲਾ ਕਹਿੰਦੇ ਤੁਸੀਂ ਮੈਗੀ ਬਣਾਉਣ ਵਾਸਤੇ?
ਨਹੀਂ, ਅੱਜ ਨਹੀਂ ਲੈਣੀ, ਅੱਗੇ ਹੈਗੀ।
ਕੱਲ੍ਹ ਤੁਸੀਂ ਆਖਣ ਡਏ ਸੀ ਨਾ ਭੈਣ ਜੀ।
ਹਾਂਜੀ, ਉਹ ਲਈ ਹੈਗੀ ਜੇ ਮੈਗੀ।
ਪਾ ਲਓ ਇੱਕ ਅੱਧਾ ਪੀਸ ਫਤਿਹ ਵਾਸਤੇ, ਕੋਈ ਗੱਲ ਨਹੀਂ, ਦੋ ਪੀਸ ਪਾ ਦੇਣਾ ਭੈਣ ਜੀ।
ਚਲੋ ਠੀਕ।
ਆ ਲਓ, ਕੋਈ ਨੀ, 10 ਰੁਪਏ ਦੀਆਂ, ਇੱਕ ਨਹੀਂ ਜ਼ਿਆਦੀਆਂ।
ਚਲੋ ਠੀਕ। ਕੋਈ ਨਹੀਂ, ਮੈਂ ਪੈਸੇ ਮੰਮੀ ਕੋਲੋਂ ਲੈ ਕੇ ਕਿੰਨੇ ਹੋ ਗਏ?
ਇੱਕ ਮਿੰਟ। 95 ਹੋਏ ਤੁਹਾਡੇ ਭੈਣ ਜੀ।
ਚਲੋ ਠੀਕ, ਮੈਂ ਮੰਮੀ ਕੋਲ ਲੈ ਆਉਂਦੀ।
ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲਾਂ ਮੈਂ ਲਿਫਾਫਾ ਰੱਖ ਹੀ ਲਵਾਂ ਸਬਜ਼ੀ ਵਾਲਾ।
ਮੰਮੀ, ਪੈਸੇ ਦਿਓ, ਸਬਜ਼ੀ ਵਾਲਾ ਆਇਆ ਬਾਹਰ।
ਕਾਹਦੇ ਵਾਸਤੇ?
ਸਬਜ਼ੀ ਲਈ ਮੈਂ, ਕਰੇਲੇ ਲਏ ਤੇ ਨਾਲੇ ਫਤਿਹ ਵਾਸਤੇ ਕੇਲੇ ਲਏ ਆ।
ਤਦੇ ਮੈਂ ਆਖਣ ਡਈ ਵੀ ਗੇਟ ਕਿਉਂ ਖੜਕਣ ਡਿਆ ਵਾ ਤੇ ਤੂੰ ਬਾਹਰ ਗਈ ਸੀ।
ਮੰਮੀ, ਸਬਜ਼ੀ ਲੈਣ ਤੇ ਬਾਹਰ ਹੀ ਜਾਣਾ ਸੀ ਹੁਣ ਮੈਂ।
ਤੈਨੂੰ ਕਿਹਾ ਕਿੰਨੇ ਸੀ ਸਬਜ਼ੀ ਲੈਣ ਵਾਸਤੇ?
ਤੇ ਸਬਜ਼ੀ ਰਾਤ ਨੂੰ ਬਣਾਉਣ ਵਾਸਤੇ ਕੋਈ ਵੀ ਨਹੀਂ ਹੈਗੀ।
ਤੇ ਮੂੰਹ ਤੇ ਹੈਗਾ ਸੀ ਨਾ ਨਾਲ।
ਸਾਹਮਣੇ ਭਾਈ ਆਇਆ ਸੀ ਤੇ ਮੈਂ ਲੈਣ ਚੱਲ ਗਈ।
ਜਦੋਂ ਤੈਨੂੰ ਕੰਮ ਇਹ ਕਹਿੰਦੇ ਨਹੀਂ, ਤੂੰ ਕਰਦੀ ਕਿਉਂ ਆ? ਤੈਨੂੰ ਕਿਹਾ ਨਾ ਗੇਟੋਂ ਬਾਹਰ ਨਾ ਜਾਇਆ ਕਰ, ਫਿਰ ਕੀ ਲੈਣ ਗਈ ਸੀ?
ਮੰਮੀ, ਇਹਦੇ ਵਿੱਚ ਕੀ, ਘਰ ਦੀ ਸਬਜ਼ੀ ਲੈਣ ਚੱਲ ਗਈ ਤੇ ਫਿਰ ਕੀ ਹੋ ਗਿਆ?
ਰੋਜ਼ ਅੱਡੇ ਜਾਂਦੇ ਨਾ ਮੁੰਡੇ ਤੇ ਆਪੇ ਲੈ ਆਉਣਗੇ, ਤੈਨੂੰ ਜ਼ਿਆਦਾ ਫਿਕਰ ਆ। ਤੂੰ ਬਸ ਬਣਾਉਣ ਤੱਕ ਫਿਕਰ ਰੱਖਿਆ ਕਰ, ਲਿਆਉਣ ਤੱਕ ਨਾ ਰੱਖਿਆ ਕਰ।
ਜੇ ਮੰਮੀ ਮੈਂ ਹੁਣ ਸਬਜ਼ੀ ਨਾ ਲੈਣ ਜਾਂਦੀ, ਫਿਰ ਤੁਸੀਂ ਕਹਿਣਾ ਸੀ ਵੀ ਸਬਜ਼ੀ ਵਾਲਾ ਆਇਆ ਤੇ ਸਬਜ਼ੀ ਨਹੀਂ ਲਈ।
ਲੰਬੜਦਾਰੀ ਘੱਟ ਕਰਿਆ ਕਰ ਘਰ ਦੇ ਵਿੱਚ, ਚੰਗਾ? ਲੰਬੜਦਾਰੀ ਕਰਨ ਦੀ ਲੋੜ ਨਹੀਂ ਹੈਗੀ ਤੈਨੂੰ। ਮੈਂ ਹੈਗੀ ਆ, ਮੈਂ ਆਪੇ ਕਰ ਲੂੰਗੀ, ਮੈਂ ਆਪੇ ਦੇ ਆਉਣੀ ਪੈਸੇ। ਇੱਥੇ ਬਹਿ ਜਾ ਬੰਦਿਆਂ ਵਾਂਗੂ। ਜਲੂਸ ਕੱਢ ਕੇ ਰੱਖ ਦਿੰਦੀ ਗਲੀ 'ਚ ਜਾ ਕੇ ਤੂੰ।
ਹਾਏ, ਤੇ ਮੰਮੀ, ਉਹ ਵਿਚਾਰੇ ਨੇ ਕੀ ਕਿਹਾ? ਉਹ ਵੀ ਭੈਣ ਜੀ ਕਹਿੰਦਾ, ਉਹਨੂੰ ਵੀਰ ਜੀ ਕਹਿ ਕੇ ਸਬਜ਼ੀ ਲੈ ਲਈ ਆ।
ਸਾਰੇ ਤੇਰੇ ਭੈਣ ਤੇ ਵੀਰ ਹੀ ਆ, ਹੋਰ ਵੀ ਕੁਝ ਹੈਗਾ ਵਾ? ਹੋਰ ਵੀ ਕੋਈ ਰਿਸ਼ਤਾ ਹੈਗਾ? ਇਹੋ ਹੀ ਰਿਸ਼ਤਾ ਬਣਾਇਆ ਸਾਰਾ। ਚੁੱਪ ਕਰਕੇ ਬੈਠੀ ਰਿਹਾ ਕਰ, ਜਿਹੜੀ ਚੀਜ਼ ਦੀ ਲੋੜ ਹੁੰਦੀ ਸਾਨੂੰ ਦੱਸਿਆ ਕਰ। ਜਦੋਂ ਤੈਨੂੰ ਮਨਾ ਕੀਤਾ ਸੀ, ਤੂੰ ਕੀ ਕਰਨ ਗਈ ਸੀ ਉੱਥੇ?
ਮੰਮੀ, ਮੈਂ ਕਿਹਾ ਚੱਲ ਸਬਜ਼ੀ ਲੈ।
ਹੁਣ ਮੇਰੇ ਮਗਰ ਨਾ ਆਵੀਂ, ਮੈਂ ਆਪੇ ਪੈਸੇ ਦੇ ਆਉਣੀ ਆ।
ਮੰਮੀ, ਉਹਨੇ ਦੋ ਸ਼ਿਮਲਾ ਮਿਰਚ ਵੀ ਵੱਧ ਪਾਤੀਆਂ ਸੀ ਫਤਿਹ ਕਰਕੇ।
ਫਤਿਹ ਕਰਕੇ ਪਾਤੀਆਂ ਤੈਨੂੰ ਸ਼ਿਮਲਾ ਮਿਰਚਾਂ ਵੱਧ, ਸਬਜ਼ੀ ਵੀ ਤੈਨੂੰ ਓਦਾਂ ਹੀ ਦੇ ਗਿਆ ਹੋਣਾ ਵਾ, ਪੈਸੇ ਦੇਣ ਦੀ ਕੀ ਲੋੜ ਸੀ ਫਿਰ? ਸਾਨੂੰ ਤਾਂ ਕੋਈ ਵੱਧ ਦਿੰਦਾ ਨਹੀਂ ਸਬਜ਼ੀ, ਸਾਨੂੰ ਨਹੀਂ ਕੋਈ ਫ੍ਰੀ ਦਿੰਦਾ, ਤੈਨੂੰ ਕੌਣ ਫ੍ਰੀ ਦੇ ਜਾਂਦਾ?
ਫ੍ਰੀ ਨਹੀਂ ਮੰਮੀ, ਉਹਨੇ ਦੋ ਪਾਤੀਆਂ ਸੀ, ਕਹਿੰਦਾ 10 ਰੁਪਈਆਂ ਦੀਆਂ ਹੀ ਆ, ਚੱਲ ਮੈਗੀ ਬਣ ਜਾਏਗੀ।
ਮੈਗੀ ਬਣ ਜੂਗੀ। ਤੂੰ ਤਾਂ ਸੱਚੀ ਜਲੂਸ ਕੱਢ ਕੇ ਰੱਖਤਾ ਸਾਡਾ।
ਹਾਏ ਹਾਏ, ਸਬਜ਼ੀ ਲੈ ਲਈ, ਕੀ ਹੋ ਗਿਆ ਵਾ? ਮੰਮੀ ਤੇ ਜਾਣ ਕੇ ਹੀ ਮੈਨੂੰ ਪੈ ਜਾਂਦੇ ਆ, ਨਾ ਕੋਈ ਤੇ ਮੇਰਾ ਕਸੂਰ ਹੁੰਦਾ, ਨਾ ਲੈਣ ਨਾ ਦੇਣ। ਜੇ ਨਾ ਲੈਂਦੀ ਤਾਂ ਵੀ ਮੰਮੀ ਨੇ ਮੇਰੇ ਦੁਆਲੇ ਹੋਣਾ।
ਸਾਬੀ।
ਹਾਂਜੀ ਮੰਮੀ।
ਤੂੰ ਫੇਰ ਬਾਥਰੂਮ 'ਚ ਵੜਿਆ ਤੇ ਉਧਰ ਵੇਖਿਆ, ਫੇਰ ਕੀ ਕਰਤੂਤ ਕੀਤੀ ਉਹਨੇ?
ਕੀ ਹੋਇਆ ਵਾ?
ਹੋਇਆ ਕੀ ਆ, ਉਹ ਗਲੀ 'ਚ ਜਾ ਕੇ ਫੇਰ ਸਬਜ਼ੀ ਲੈਣ ਡਈ। ਜਦੋਂ ਗੁਰਮੀਤ ਹੁਣੀ ਅੱਡੇ ਗਏ ਸੀ ਤੇ ਇਹਦਾ ਕੀ ਮਤਲਬ ਸੀ ਗਲੀ 'ਚ ਜਾਣ ਦਾ?
ਇਹਨੇ ਲੱਗਦਾ ਨੱਕ ਵਢਾ ਕੇ ਹੀ ਰਹਿਣਾ ਵਾ।
ਨੱਕ ਵਢਾ ਕੇ ਮੈਨੂੰ ਇਹ ਗਲੀ 'ਚ ਨਿਕਲਣ ਜੋਗਾ ਨਹੀਂ ਰਹਿਣ ਦੇਣਾ ਇਹਨੇ।
ਕੱਲ ਤੇ ਮੈਂ ਬਖਸ਼ਤਾ ਸੀ, ਮੈਂ ਕਿਹਾ ਨਾ ਹੀ ਹੱਥ ਚੁੱਕਾਂ, ਪਰ ਨਾ ਇਹ ਮਜਬੂਰ ਕਰਨ ਡਈ ਹੁਣ, ਮਜਬੂਰ।
ਮਜਬੂਰ ਵਾਲਾ ਹੀ ਆ ਕੰਮ। ਮੈਂ ਕਿਹੜੀ ਸੁੱਤੀ ਸੀ? ਮੈਨੂੰ ਕਹਿ ਦਿੰਦੀ, "ਮੰਮੀ ਸਬਜ਼ੀ ਲਿਆ ਦੇ।" ਤੂੰ ਘਰ ਸੀ, ਤੈਨੂੰ ਕਹਿ ਦਿੰਦੀ। ਗੁਰਮੀਤ ਹੁਣੀ ਗਏ ਸੀ, ਉਹਨਾਂ ਨੂੰ ਕਹਿ ਦਿੰਦੀ।
ਵੀ ਉਹਨਾਂ ਦਾ ਦੱਸ ਫੋਨ ਨਹੀਂ ਹੈਗਾ?
ਪਰ ਇਹਨੂੰ ਆਪਣੀ ਲੰਬੜਦਾਰੀ ਕਰਾਂ ਤੇ ਆਪਣੀ ਲੰਬੜਦਾਰੀ ਇਹਦੀ ਮੈਂ ਹੋਣ ਨਹੀਂ ਦੇਣੀ।
ਹੱਦ ਕਰਾਤੀ ਇਹਨੇ। ਕਰੇ ਹਾਂ ਭਲਾ ਨੰਬਰਦਾਰੀ, ਇਹਨੂੰ ਤਬਲੇ ਵਾਂਗੂ ਵੇਖੀਂ ਤਬਲਾ ਕੇ ਰੱਖਣਾ ਹੁਣ ਮੈਂ ਵੇਖੀਂ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਸਾਬੀ ਕਰਦੀ ਕੀ ਐ।
ਸਮਝ ਤੇ ਮੈਨੂੰ ਵੀ ਨਹੀਂ ਆਉਂਦੀ ਮੰਮੀ, ਚੱਕਰ ਤੇ ਇਹੋ ਹੀ ਆ।
ਕੀ ਕਰੀਏ ਹੁਣ ਇਹਦਾ ਇਲਾਜ ਕੀ ਕਰੀਏ? ਮਾਂ ਹੋਵੇ ਤੇ ਮਾਂ ਨੂੰ ਕਹੀਏ ਵੀ ਆਣ ਕੇ ਸਮਝਾ ਇਹਨੂੰ।
ਮੰਮੀ, ਮੈਂ ਤਾਂ ਕਹਿੰਦਾ ਇਹਦਾ ਕੰਡਾ ਕੱਢ ਦਈਏ।
ਕੰਡਾ ਕੱਢ ਕੇ ਸਿਆਪਾ ਪਾਉਣਾ ਆਪਣੇ ਭਾ ਦਾ। ਤੂੰ ਤੇ ਇੱਕੋ ਗੱਲ ਦੇ ਤੁਲਿਆ ਵਾ। ਇਹ ਗੱਲ ਬਾਰ-ਬਾਰ ਨਹੀਂ ਕਰੀਦੀ ਪੁੱਤ। ਦਿਮਾਗ ਤੋਂ ਸੋਚ ਤੇ ਲਈਦੀ ਆ, ਥੋੜੀ ਬਹੁਤੀ ਸੋਚੀਦਾ ਵਾ ਵੀ ਕੀ ਕਰਨਾ ਵਾ। ਇਹ ਥੋੜਾ ਵਾ ਕੰਡਾ ਕੱਢ ਲਿਆ ਵੀ ਗਲ ਘੁੱਟਤਾ, ਚਾਹੇ ਓਦਾਂ ਕੁਛ ਦੇ ਕੇ ਮਾਰਤਾ। ਇਹ ਕੰਮ ਨਹੀਂ ਅਸੀਂ ਕਰਨਾ ਪੁੱਤ। ਸਾਰੀ ਉਮਰ ਦੀ ਜੇਲ੍ਹ ਕੈਦ ਕਰਕੇ ਬੈਠੇ ਰਵਾਂਗੇ ਉੱਥੇ।
ਫਿਰ ਡੰਡਾ ਰੱਖਦਾ ਮੈਂ ਪੱਕਾ ਹੀ ਅੰਦਰ।
ਮੂੰਹ ਨਾਲ ਹੀ ਸਮਝਾ, ਜੇ ਸਮਝ ਜਾਂਦੀ ਠੀਕ ਆ।
ਇਹ ਨਹੀਂ ਮੂੰਹ ਨਾਲ ਸਮਝਣ ਵਾਲੀ।
ਜੇ ਤੇਰੇ ਕੋਲ ਨਹੀਂ ਸਮਝਦੀ ਤੇ ਮੇਰੇ ਵੱਲ ਕਰ, ਮੈਂ ਆਪੇ ਸਮਝਾ ਲੈਨੀ ਫਿਰ। ਮੈਨੂੰ ਦੇ ਖੁੱਲੀ ਛੁੱਟੀ, ਮੈਂ ਸਮਝਾ ਲੈਨੀ ਫਿਰ, ਮੈਨੂੰ ਜਾਚ ਆ ਸਮਝਾਉਣ ਦੀ।
ਸਮਝਾਉਣਾ ਮੰਮੀ ਤੁਸੀਂ ਕੀ ਆ, ਇਹਦੀਆਂ ਵੇਖੀਂ ਜਦੋਂ ਰਗਾਂ ਘੁੱਟੀਆਂ ਨਾ ਮੈਂ, ਫੇਰ ਇਹ ਸਮਝੂ, ਫੇਰ ਇਹਦੀ ਆਊ ਹੋਸ਼ ਟਿਕਾਣੇ ਤੇ ਅਕਲ ਟਿਕਾਣੇ। ਕੋਈ ਨਹੀਂ। ਡੰਡਾ ਵੀ ਬਾਂਸ ਦਾ ਵਾ, ਇਹ ਟੁੱਟਣਾ ਵੀ ਨਹੀਂ ਵੇਖੀਂ। ਤੇ ਇੱਥੇ ਵਿੰਗਾ ਨਹੀਂ ਹੁੰਦਾ, ਇਹਨੇ ਟੁੱਟਣਾ ਹੀ ਨਹੀਂ ਵੇਖੀਂ। ਪੱਕਾ ਹੀ ਰੱਖਦਾ ਹੁੰਦਾ। ਹੈਂ?
ਹਾਏ, ਕੀ ਹੋਇਆ ਵਾ? ਕੀ ਸਾਬੀ, ਹੋਇਆ ਕੀ ਆ?
ਕੱਲ ਮੇਰੀ ਗੱਲ ਸੁਣ, ਤੂੰ ਕੱਲ ਫੋਨ ਕਰਦੀ ਫੜੀ, ਹੈਂ? ਅੱਜ ਤੂੰ ਉੱਥੇ ਬੂਹਾ ਪਾਰ ਕਰਕੇ ਤੇ ਸਬਜ਼ੀ ਵਾਲੇ ਵੱਲ ਕੀ ਕਰਨ ਗਈ?
ਹਾਏ, ਮੈਂ ਤੇ ਸਬਜ਼ੀ ਲਿਆਈ ਆ, ਕੀ ਕੀਤਾ ਵਾ ਮੈਂ?
ਕਿਹੜੀ ਸਬਜ਼ੀ ਲਿਆਈ ਆ ਤੂੰ? ਕਿਹੜੀ ਸਬਜ਼ੀ ਲਿਆਉਣ ਗਈ ਸੀ? ਤੈਨੂੰ ਇੱਕ ਵਾਰੀ ਮੰਮੀ ਹੋਣਾਂ ਸਮਝਾਇਆ, ਭਾਬੀ ਹੋਣਾਂ, ਵੀ ਬੂਹਿਓਂ ਬਾਹਰ ਨਹੀਂ ਜਾਣਾ, ਤੂੰ ਬੂਹਿਓਂ ਬਾਹਰ ਪੈਰ ਹੀ ਕਿਉਂ ਪਾਇਆ?
ਮੈਂ ਤੇ ਸਬਜ਼ੀ ਲੈਣ ਗਈ, ਮੈਂ ਕਿਹੜੀ ਕੱਲੀ ਨੇ ਖਾਣੀ ਸਬਜ਼ੀ?
ਤੇਰੀਆਂ ਮੈਂ ਰਗਾਂ ਘੁੱਟ ਦੇਣੀਆਂ ਤੇਰੀਆਂ, ਮੈਂ ਤੈਨੂੰ ਦੱਸਤਾ ਈ ਓ।
ਸਾਬੀ, ਗਲਤੀ ਕੀ? ਅੱਗੇ ਵੀ ਰੋਜ਼ ਸਬਜ਼ੀ ਲੈਣੀ ਆ, ਅੱਜ
ਮੇਰੇ ਸਿਰੋਂ ਪਾਣੀ ਟੱਪਦਾ ਜਾਂਦਾ ਈ ਹੁਣ, ਮੈਂ ਤੈਨੂੰ ਦੱਸਤਾ ਈ ਓ।
ਕੀ ਸਿਰੋਂ ਪਾਣੀ ਮੈਂ ਟਪਾਇਆ ਵਾ? ਕੀ ਕਹਿਤਾ ਵਾ ਤੁਹਾਨੂੰ, ਦੱਸੋ?
ਕਹਿਤਾ? ਕਹਿਣ ਜੋਗਾ ਰਹਿ ਕੀ ਗਿਆ ਵਾ?
ਤੁਸੀਂ ਆਪਣੀ ਮੰਮੀ ਦੀ ਗੱਲ ਸੁਣ ਕੇ ਝੱਟ ਭੁੜਕ।
ਮੰਮੀ ਦਾ ਨਾਂ, ਮੰਮੀ ਦਾ ਨਾਂ ਤੈਨੂੰ ਕਿਹਨੇ ਆਖਿਆ?
ਸਾਬੀ, ਵੇਖ ਲਓ, ਛੱਡ ਦੋ।
ਤੈਨੂੰ ਕਿਹਨੇ ਆਖਿਆ ਮੰਮੀ ਦਾ ਨਾਂ? ਕਿਹਨੇ ਕਿਹਾ ਲੈਣ ਲਈ? ਨਾਲੇ ਮੰਮੀ ਨੂੰ ਤੂੰ ਕਿੱਥੇ ਕਿਹਨੇ ਵੇਖਿਆ ਵਾ ਮੰਮੀ ਦੀ ਗੱਲ ਚ ਆਣ ਕੇ?
ਤੇ ਸੁਣ ਨਹੀਂ ਡਿਆ ਮੈਨੂੰ ਬਾਹਰੋਂ ਸਾਰਾ ਕੁਛ, ਮੈਂ ਕਿਹੜੀ ਬੋਲੀ ਆ?
ਕੰਨ ਵੀ ਤੇਰੇ ਮੈਂ ਪੁੱਟਾਂ, ਤੇਰੇ ਕੰਨ ਵੀ ਮਰੋੜਦਾ, ਤੇਰੇ ਤੋੜਦਾ ਵਿੱਚੋਂ।
ਸਾਬੀ, ਵੇਖ ਲਓ।
ਕੱਢਦਾ ਪੁਰਦੇ ਵਿੱਚੋਂ।
ਵੇਖ ਲਓ, ਮੈਂ ਕਿਹੜਾ ਕੁਛ ਕਿਹਾ ਵਾ, ਛੱਡ।
ਤੈਨੂੰ ਇੱਕ ਵਾਰੀ ਜਦੋਂ ਸਮਝਾਇਆ ਸੀ ਵੀ ਬੂਹਿਓਂ ਬਾਹਰ ਨਹੀਂ ਜਾਣਾ, ਨਹੀਂ ਜਾਣਾ, ਤੇ ਤੂੰ ਲੈਣ ਕੀ ਗਈ? ਲੈਣ ਕੀ ਗਈ ਤੂੰ? ਹੈਂ? ਤੈਨੂੰ ਚਾਹੀਦਾ ਕੀ ਐ ਤੈਨੂੰ?
ਤੂੰ ਬਹੁਤੀ ਬਹੁਤੀ ਪ੍ਰਧਾਨ ਬਣਦੀ।
ਛੱਡ ਦੋ ਵੇਲਾ ਸਾਬੀ, ਮੈਂ ਕੁਛ ਨਹੀਂ ਕੀਤਾ।
ਛੱਡ ਦੋ ਤੈਨੂੰ।
ਸਬਜ਼ੀ ਵਾਲੇ ਨੂੰ ਪੁੱਛ।
ਆ ਡੰਡਾ ਵੇਖਿਆ ਨਾ ਡੰਡਾ, ਇਹ ਟੁੱਟਣਾ ਨਹੀਂ ਉਹ, ਤੈਨੂੰ ਮੈਂ ਦੱਸਤਾ ਹੀ, ਉਹ ਮਾਸ ਦਾ ਹੀ ਉਹ। ਫਿਰ ਉਹ ਏਦਾਂ ਲਾਸ਼ਾਂ ਵੀ ਨਹੀਂ ਹਟਣੀਆਂ ਹਫਤਾ ਹਫਤਾ।
ਮੰਮੀ ਵੀ ਮੇਰੇ ਦੁਆਲੇ ਹੋ ਗਏ, ਤੁਸੀਂ ਵੀ ਮੇਰੇ ਦੁਆਲੇ ਹੋ ਗਏ।
ਕੰਨ ਖੋਲ ਕੇ ਇੱਕੋ ਗੱਲ ਮੇਰੀ ਹੁਣ ਸੁਣ ਲਾ, ਮੇਰੀ ਮਰਜ਼ੀ ਤੋਂ ਬਗੈਰ ਤੇ ਮੰਮੀ ਦੇ ਆਰਡਰ ਤੋਂ ਬਗੈਰ ਨਾ ਬੂਹਾ ਟੱਪਣਾ, ਅਵਲ ਤੇ ਤੂੰ ਬਾਹਰ ਹੀ ਨਹੀਂ ਨਿਕਲਣਾ ਕਮਰੇ ਚੋਂ। ਜਿਹੜਾ ਮੰਮੀ ਕੰਮ ਕਹਿੰਦੀ ਉਹੀ ਕੰਮ ਕਰਨਾ, ਹੋਰ ਤੂੰ ਕੋਈ ਕੰਮ ਨਹੀਂ ਕਰਨੀ ਚਾਹੀਦੀ। ਤੇ ਪਖੰਡ ਜੇ ਨਾ ਮਾਰ।
ਮੈਂ ਸਬਜ਼ੀ ਲੈਣ ਗਈ, ਕੀ ਕਹਿਤਾ ਵਾ? ਮੰਮੀ ਮਾੜੀ ਜਿਹੀ ਤੀਲੀ ਲਾ ਦਿੰਦੇ, ਪਿੱਛੇ ਲੱਗ ਜਾਂਦੇ ਆ, ਕਿੱਦਾਂ ਦੇ Layilagg ਜੇ। ਨਾ ਮੈਨੂੰ ਪੁੱਛਦੇ ਕੋ ਵੀ ਕੀ ਹੋਇਆ ਕੀ ਨਹੀਂ।
ਗੁੰਮ ਹੋ ਜਾ, ਤੈਨੂੰ ਮੈਂ ਦੱਸਤਾ ਹੀ ਉਹ, ਜੇ ਤੇਰੀ ਆਵਾਜ਼ ਨਿਕਲ ਗਈ ਨਾ ਕਮਰੇ ਚੋਂ ਬਾਹਰ, ਫੇਰ ਨਾ ਆਖੀਂ ਮੈਨੂੰ।
ਸਾਬੀ, ਆਹ ਕੀ ਕੰਮ ਕਰਨ ਡਿਆ ਤੂੰ?
ਕਰਤਾ ਮੰਮੀ ਮੈਂ ਜੋ ਕਰਨਾ ਹੈ।
ਕਰਨਾ ਤੇ ਜੋ ਠੀਕ ਹੀ, ਹੱਥ ਨਾਲ ਠੀਕ ਹੀ, ਹੁਣ ਤੇ ਡਾਂਗਾ ਸੋਟੇ ਚੁੱਕਣ ਡਿਆ ਪਿਆ, ਉਹ ਕੰਮ ਨਹੀਂ ਉਹ ਠੀਕ।
ਡਾਂਗਾ ਸੋਟੇ ਹੀ ਚੱਲਣੇ ਆ ਇਹਦੇ ਤੇ, ਇਹਨੇ ਇਦਾਂ ਨਹੀਂ ਸੂਤਰ ਆਉਣਾ।
ਡਾਂਗਾ ਸੋਟੇ ਚਲਾ ਕੇ ਨਾ ਲੱਤ ਬਾਂਹ ਤੇ ਸੱਟ ਲੱਗ ਗਈ ਤੇ ਪੈਸੇ ਕਿਸੇ ਦੇ ਕਿਹਦੇ ਲੱਗਣੇ? ਆਪਣੇ ਹੀ ਲੱਗਣੇ ਆ।
ਤੇ ਇਹ ਕੌਣ ਹੁੰਦੀ ਫਿਰ ਬੂਹਿਓਂ ਬਾਹਰ ਜਾਣ ਵਾਲੀ?
ਹੁੰਦੀ ਤੇ ਚਲੋ ਮੈਂ ਮੰਨਦੀ ਹਾਂ ਜਿੱਥੇ ਉਹਦੀ ਗਲਤੀ ਆ, ਪਰ ਇੱਥੇ ਤੇਰੀ ਆਹ ਗਲਤੀ ਆ ਜਿਹੜੇ ਡਾਂਗਾ ਸੋਟੇ ਚੁੱਕਦਾ ਤੂੰ।
ਉਹ ਕੋਈ ਨਹੀਂ ਗਲਤੀ ਮੰਮੀ, ਨਾਲੇ ਤੁਸੀਂ ਨਾ ਗਲਤੀਆਂ ਕੱਢੋ।
ਗਲਤੀਆਂ ਕੱਢਣੀਆਂ ਮੈਂ, ਮੇਰੀ ਗੱਲ ਸੁਣ, ਗਲਤੀਆਂ ਮੈਂ ਇਹ ਕਰਕੇ ਕੱਢਦੀ ਆ ਵੀ ਸੱਟ ਲੱਗ ਗਈ, ਇੱਕ ਤੇ ਕੰਮ ਸਾਨੂੰ ਕਰਨਾ ਪੈਣਾ, ਦੂਜਾ ਇਹ ਆ ਵੀ ਉੱਥੇ ਪੈਸੇ ਲਾਉਣੇ ਪੈਣੇ ਉੱਤੇ ਉਹਦੇ।
ਇਹਨੂੰ ਮੈਂ ਧੂ ਧੂ ਕੇ ਰਸੋਈ 'ਚ ਸੁੱਟੂੰਗਾ, ਕੰਮ ਨਾ ਕਰੂਗੀ? ਵੇਖੀਂ ਕੰਮ ਕਰਦੀ ਏ।
ਤੂੰ ਤੂੰ ਕੇ ਸਾਬੀ, ਧੂ ਧੂ ਕੇ ਰਸੋਈ 'ਚ ਕੀ ਸੁੱਟਣਾ ਵਾ? ਜਦੋਂ ਉਹਦੇ ਕੋਲ ਤੁਰਿਆ ਹੀ ਨਾ ਗਿਆ ਤੇ ਧੂ ਧੂ ਕੇ ਕੀ ਸੁੱਟੇ?
ਤੋਰ ਲੂੰ ਮੈਂ, ਮੈਨੂੰ ਆਉਂਦਾ ਤੋਰਨਾ।
ਤੈਨੂੰ ਪਿਆਰ ਨਾਲ ਆਖਣ ਨੂੰ ਕਿਹਾ ਸੀ ਮੈਂ, ਤੈਨੂੰ ਇਹ ਕੰਮ ਕਰਨ ਨੂੰ ਨਹੀਂ ਕਿਹਾ।
ਉਹ ਮੰਮੀ, ਇਹ ਪਿਆਰ ਦੀ ਭਾਸ਼ਾ ਨਹੀਂ ਮੰਨਦੀ, ਇਹ ਪਿਆਰ ਦੀ ਭਾਸ਼ਾ ਮੰਨਦੀ ਹੁੰਦੀ ਤੇ ਫਿਰ ਇਹੋ ਹੀ ਕੰਮ ਕਰਦੀ।
ਤੇਰੇ ਦਿਮਾਗ 'ਚ ਕੀੜਾ ਕਿਹੜਾ ਵੜਿਆ ਵਾ ਜਿਹੜਾ ਨਿਕਲਦਾ ਨਹੀਂ ਆ? ਬਸ ਡਾਂਗਾ ਸੋਟਾ ਤੋਂ ਸਿਵਾਏ ਤੈਨੂੰ ਕੰਮ ਹੀ ਨਹੀਂ ਕੋਈ ਹੈਗਾ।
ਮੇਰੇ ਜਿਹੜਾ ਵੜ ਗਿਆ ਵਾ ਨਾ ਹੁਣ, ਬਸ ਵੜਿਆ ਹੀ ਰਹਿਣ ਦਿਓ। ਹੁਣ ਇਹ ਉਦਣ ਨਿਕਲੂਗਾ ਜਿੱਦਣ ਇਹਦਾ ਦਿਮਾਗ ਸੈੱਟ ਹੋਊਗਾ। ਚੱਲਿਆ ਮੈਂ ਬਾਹਰ।
ਮੈਨੂੰ ਤਾਂ ਲੱਗਦਾ ਤੂੰ ਇਹਦਾ ਸੈੱਟ ਕਰਦੇ ਕਰਦੇ ਨੇ ਸਾਡਾ ਖਰਾਬ ਕਰ ਦੇਣਾ ਵਾ। ਆਹ ਤੇ ਗੱਲ ਠੀਕ ਆ, ਇਹਦੇ ਸਾਹਮਣੇ ਤੇ ਚੰਗੀ ਬਣਨਾ ਸੀ ਮੈਂ। ਆਹ ਜਿਹੜਾ ਕੰਮ ਮੈਂ ਚਾਹੁੰਦੀ ਸੀ ਉਹ ਹੋਇਆ, ਮਜ਼ਾ ਹੀ ਬੜਾ ਆਇਆ ਹੁਣ ਇਹ ਗੱਲ ਸੁਣ ਕੇ। ਚਲੋ ਇਹੋ ਕੰਮ ਹੋਣਾ ਚਾਹੀਦਾ ਸੀ ਜਿਹੜਾ ਇਹਨਾਂ ਕੀਤਾ ਵਾ। ਇਹ ਆ ਵੀ ਮੈਂ ਚੰਗੀ ਤੇ ਬਣਨਾ ਸੀ ਨਾ ਇਹਦੇ ਸਾਹਮਣੇ, ਇਹਨੂੰ ਥੋੜਾ ਮੈਂ ਆਖਣਾ ਸੀ ਵੀ ਕਿਉਂ ਮਾਰਿਆ ਵਾ। ਚਲੋ ਇਹ ਵਧੀਆ ਕਰ ਗਿਆ, ਕਿਤੇ ਨਾ ਕਿਤੇ ਇਹਦੀ ਗੱਲ ਬੈਠੀ ਆ ਜਿਹੜੀ ਮੈਂ ਇਹਦੇ ਦਿਮਾਗ 'ਚ ਬਹਾਲੀ ਆ। ਚੱਲ ਕੋਈ ਨਹੀਂ, ਇਹਨੂੰ ਅੰਦਰ ਜਾ ਕੇ ਪੁੱਛਦੀ ਆ ਹੁਣ।
ਹੁਣ ਕਿਹੜੀ ਗੱਲੋਂ ਬੁਸਕਣ ਡਈ ਆ? ਪਹਿਲਾਂ ਕਰਤੂਤਾਂ ਚੰਗੀਆਂ ਕਰੇਗਾ ਨਾ।
ਮੰਮੀ, ਮੈਂ ਕਿਹੜੀ ਕਰਤੂਤ ਕੀਤੀ? ਮੈਂ ਕਿਹੜਾ ਕੁਛ ਕਿਹਾ ਸੀ?
ਜਿਹੋ ਜਿਹੀਆਂ ਕਰਤੂਤਾਂ ਤੂੰ ਕਰਦੀ ਆਂ, ਇਹੋ ਜਿਹੀਆਂ ਸਾਡੇ ਖਾਨਦਾਨ 'ਚ ਨਹੀਂ ਹੈਗੀਆਂ।
ਮੰਮੀ, ਬਸ ਸਬਜ਼ੀ ਲੈਣ ਦੀ ਬਾਹਰ ਜਾ ਕੇ ਮੈਨੂੰ ਆਹ ਸਜ਼ਾ ਮਿਲਣੀ?
ਆਹ ਸਜ਼ਾ ਮਿਲਣੀ ਸੀ ਨਾ। ਉਹ ਵੇਖ ਗੁਰਮੀਤ ਵੱਲ, ਕਿੰਨਾ ਚਿਰ ਹੋ ਗਿਆ ਆਈ ਨੂੰ, ਕਦੀ ਉਹਨੇ ਜਿੱਥੇ ਬੈਠੀ ਹੁੰਦੀ ਨਾ, ਉੱਥੋਂ ਥਾਂ ਨਹੀਂ ਦਿਖਾਇਆ ਕਦੀ। ਤੇ ਤੇਰਾ ਪਿਓ ਸੀ ਨਾ, ਉਹਨੇ ਮੈਨੂੰ ਅਜੇ ਤੱਕ ਹੱਥ ਲਾ ਕੇ ਨਹੀਂ ਵੇਖਿਆ, ਤੇ ਤੂੰ ਨਵਾਂ ਹੀ ਨਵਾਂ ਤਾਜ਼ਾ ਨਾਂ ਕੱਢਣ ਡਈ ਸਾਡਾ।
ਮੰਮੀ, ਮੈਂ ਕਿਹੜਾ ਇਹਨਾਂ ਨੂੰ ਕੁਛ ਕਹਿੰਦੀ?
ਤੂੰ ਤੇ ਕੁਛ ਕਹਿੰਦੀ ਕਿ ਨਹੀਂ ਕਹਿੰਦੀ, ਮੇਰੇ ਤੇ ਸਿਰ 'ਚ ਜੁੱਤੀਆਂ ਵੱਜਣ ਡਈਆਂ ਕਿ ਨਹੀਂ ਬਾਹਰ? ਤੇਰਾ ਤੇ ਮੈਨੂੰ ਪਤਾ ਨਹੀਂ ਕਹਿੰਦੀ ਆ ਕਿ ਨਹੀਂ ਕਹਿੰਦੀ। ਤੈਨੂੰ ਬਾਹਰ ਜਾਣ ਦਾ ਕੰਮ ਕੀ ਸੀ ਤੇਰਾ, ਪਹਿਲਾਂ ਇਹ ਦੱਸ।
ਹਾਏ ਮੰਮੀ, ਮੈਂ ਕਿਹੜਾ ਕੁਛ ਗਲਤ ਕਰਕੇ ਆਈ? ਸਬਜ਼ੀ ਲਈ ਤੁਹਾਡੇ ਸਾਹਮਣੇ ਇੱਥੋਂ ਬੂਹੇ ਤੇ ਅੱਗੋਂ ਲੈ ਕੇ ਮੈਂ ਅੰਦਰ ਆ ਗਈ ਆ।
ਸੋਖਾ, ਇਹ ਗੱਲ ਵੇਖ ਲੈ, ਤੇਰੇ ਨਾਲ ਜਿੰਨੀਆਂ ਮਰਜ਼ੀ ਦਿਮਾਗ ਦੀਆਂ ਠੀਕਰੀਆਂ ਭੰਨ ਲਈਏ, ਤੇਰੇ ਕੰਨਾਂ ਦੇ ਲਾਗੇ ਲਾਗੇ ਜੂੰ ਨਹੀਂ ਸਰਕਦੀ ਕਿਤੇ। ਸਾਬਤ ਕੀ ਕਰਨਾ ਚਾਹੁੰਦੀ, ਉਹ ਵੀ ਦੱਸ ਦੇ ਮੈਨੂੰ।
ਮੰਮੀ, ਮੈਨੂੰ ਤੇ ਆਪਣਾ ਪਤਾ ਨਹੀਂ, ਪਰ ਤੁਸੀਂ ਪਤਾ ਨਹੀਂ ਸਾਰਾ ਟੱਬਰ ਰਲ ਕੇ ਮੇਰੇ ਤੇ ਕੀ ਕਰਨ ਡੇ ਤੇ ਮੈਨੂੰ ਕੀ ਸਾਬਤ ਕਰਨਾ ਚਾਹੁੰਦੇ ਜੇ।
ਜਿੱਥੇ ਤੇਰੀਆਂ ਗਲਤੀਆਂ, ਉੱਥੇ ਸਾਬਤ ਕਰਨ ਡੇ ਅਸੀਂ। ਕੋਈ ਇਲਜ਼ਾਮ ਤੇ ਨਹੀਂ ਤੇਰੇ ਤੇ ਲਾਉਣ ਡੇ ਝੂਠਾ?
ਇਲਜ਼ਾਮ ਹੀ ਆ ਮੰਮੀ, ਹੋਰ ਕੀ ਆ?
ਇਹਨੂੰ ਇਲਜ਼ਾਮ ਨਹੀਂ ਆਂਦੇ, ਇਹਨੂੰ ਗਲਤੀ ਆਂਦੇ। ਕਿਉਂ ਨਹੀਂ ਮੰਨਦੀ ਤੂੰ? ਇਹਨੂੰ ਇਲਜ਼ਾਮ ਆਂਦੇ ਆ।
ਮੈਂ ਝੂਠਾ ਹੀ ਆਪਣੇ ਸਿਰ ਲੈ ਲਾਂ ਇਲਜ਼ਾਮ, ਨਾ ਕੋਈ ਗਲਤੀ ਕੀਤੀ ਮੈਂ।
ਹਰ ਕੋਈ ਝੂਠਾ ਹੀ ਹੁੰਦਾ, ਤੂੰ ਸੱਚੀ, ਅਸੀਂ ਝੂਠੇ ਆ ਨਾ। ਆ ਬੁਸਕੇ ਜੇ ਘੱਟ ਲਾਇਆ ਕਰ, ਜੇ ਕੋਈ ਵੀ ਗੱਲ ਹੁੰਦੀ ਤੇ ਡਹਿ ਪੈਂਦੀ ਸੂਡੇ ਜੇ ਲਾਉਣ। ਪਹਿਲਾਂ ਨਾ ਗਲਤੀਆਂ ਕਰਿਆ ਕਰ ਤੇ ਨਾ ਛਿੱਤਰ ਖਾਇਆ ਕਰ। ਛਿੱਤਰ ਖਾਣ ਵਾਲੇ ਤੇ ਆਪ ਕੰਮ ਕਰਦੀ ਆ। ਤੂੰ ਤੇ ਸੁੱਖ ਕਾਹੇ ਜੋਗਾ ਛੱਡਦੀ ਨਹੀਂ ਸਾਨੂੰ। ਪਤਾ ਨਹੀਂ ਕੀ ਤੇਰੇ ਸਿਰ 'ਚ ਧੂੜਿਆ ਵਾ ਵੀ ਰੋਣ 24 ਘੰਟੇ ਲੜਾਈ, ਲੜਾਈ, ਲੜਾਈ। ਤੇਰੇ ਕਰਕੇ ਲੜਾਈ ਨਹੀਂ ਮੁੱਕਦੀ।
ਤੇ ਜੇ ਮੰਮੀ ਤੁਸੀਂ ਸਾਬੀ ਨੂੰ ਸਮਝਾਉਣਾ ਹੁੰਦਾ ਤੇ ਫਿਰ ਕੀ?
ਸਾਬੀ ਨੂੰ ਕੀ ਸਮਝਾਵਾਂ? ਸਾਬੀ ਅੱਖੀਂ ਵੇਖਣ ਡਿਆ ਵਾ। ਚਾਹੇ ਤੇ ਹੋਵੇ ਨਾ ਮੰਮੀ ਸਿਖਾਲਣ ਡਈ ਉਹਨੂੰ ਅੰਦਰ ਵਾੜ ਕੇ, ਤਦ ਕਰਕੇ ਵੀ ਕਵੇ ਥੋੜਾ ਬਹੁਤਾ।
ਤੁਸੀਂ ਉਹਨੂੰ ਸਮਝਾਉਂਦੇ, ਜਦੋਂ ਹੱਥ ਚੁੱਕਣ ਡਿਆ, ਅੰਦਰ ਆਣ ਕੇ ਉਹਨੂੰ ਰੋਕਦੇ ਆ, ਡੱਕਦੇ ਆ, ਤੁਸੀਂ ਤੇ ਅੰਦਰ ਵੀ ਨਹੀਂ ਆਏ।
ਮੇਰੇ ਰੋਕੇ ਰੁਕ ਜਾਣਾ ਸੀ ਉਹ, ਮੇਰੇ ਤੇ ਆਖੇ ਉਸੇ ਵੇਲੇ ਲੱਗ ਜਾਣਾ ਸੀ ਉਹਨੇ।
ਜੇ ਤੁਹਾਡਾ ਪੁੱਤ ਹੀ, ਤੁਹਾਡੀ ਮੰਨਣੀ ਸੀ ਉਹਨੇ ਹੁਣ।
ਉਹ ਪੁੱਤ ਹੀ ਤੇ ਤੈਨੂੰ ਵੀ ਧੀ ਬਣਾ ਕੇ ਲਿਆਈ, ਤੂੰ ਕਿੰਨੀ ਕੁ ਆਖੇ ਲੱਗਦੀ ਮੇਰੇ? ਜਿੰਨੀ ਕੁ ਤੂੰ ਲੱਗਦੀ, ਓਨਾ ਕੁ ਮੇਰੇ ਉਹ ਲੱਗਦਾ।
ਤੁਹਾਡੀਆਂ ਹੀ ਗੱਲਾਂ ਤੇ ਮੰਮੀ ਉਹ ਚੱਲਣ ਡਿਆ, ਹੋਰ ਮੇਰੀ ਸੁਣਦਾ ਵਾ?
ਬਸ ਹਾਲ ਜਾਮ ਰਹਿੰਦਾ, ਸ਼ਾਬਾਸ਼ ਤੇਰੇ, ਬੜੀ ਵਧੀਆ ਕਰਤੂਤ ਕਰਨ ਡਈ ਆ। ਆਪਣੀਆਂ ਗੱਲਾਂ ਤੇ ਕਾਬੂ ਕਰ ਲੈ ਥੋੜਾ ਬਹੁਤਾ, ਆਪਣੀ ਜ਼ਬਾਨ ਨੂੰ ਤਾਲਾ ਲਾ ਲਾ। ਕਿਉਂ ਜ਼ਬਾਨ ਲੜਾਉਣੀ ਇੰਨੀ? ਤੇ ਨਾ ਛਿੱਤਰ ਖਾਇਆ ਕਰ ਤੇ ਨਾ ਨਵਾਂ ਤਾਜ਼ਾ ਨਾਂ ਕੱਢ। ਛਿੱਤਰ ਸੱਚੇ ਖਾਣ ਡਈ ਆ ਤੂੰ ਤੇ ਸੱਚੀ ਕਾਹੇ ਜੋਗਾ ਛੱਡਣਾ ਨਹੀਂ ਸਾਨੂੰ।
ਮੈਂ ਨਹੀਂ ਛਿੱਤਰ ਖਾਣ ਡਈ ਮੰਮੀ, ਤੁਸੀਂ ਸਾਰਾ ਟੱਬਰ ਰਲ ਕੇ ਮੈਨੂੰ ਛਿੱਤਰ ਮਰਾਉਣ ਡਏ ਜੇ। ਐਵੇਂ ਥੋੜੀ ਉਹ ਹੱਥ ਚੁੱਕਣ ਡਿਆ ਵਾ ਮੇਰੇ ਤੇ।
ਮੰਮੀ ਵੀ ਕਿੰਨੀਆਂ ਗੱਲਾਂ ਸੁਣਾ ਗਈ ਹੁਣ ਮੈਨੂੰ।
ਚਾਚੀ, ਕੀ ਕਹਿੰਦੇ?
ਕੁਛ।
ਚਾਚੀ, ਚੁੱਪ ਕਰ ਜਾ, ਮੈਂ ਤੈਨੂੰ ਚੀਜ਼ੀ ਲੈ ਕੇ ਦਊਂਗਾ।
ਠੀਕ ਆ ਪੁੱਤ, ਕੋਈ ਨਹੀਂ, ਮੈਂ ਚੁੱਪ ਕਰ ਜਾਨੀ ਆ।
ਚਾਚੀ, ਤੁਹਾਨੂੰ ਕਿੰਨੇ ਮਾਰਿਆ?
ਪੁੱਤ, ਮੈਨੂੰ ਤੇਰੇ ਚਾਚੂ ਨੇ ਮਾਰਿਆ ਸੀ।
ਮੈਂ ਚਾਚੂ ਨੂੰ ਮਾਰਤਾ?
ਨਹੀਂ ਫਤਿਹ ਵੀਰ, ਵੱਡਿਆਂ ਨੂੰ ਨਹੀਂ ਕੁੱਟੀਦਾ ਹੁੰਦਾ, ਹੱਥ ਨਹੀਂ ਚੁੱਕਣਾ, ਠੀਕ ਆ? ਹਾਂਜੀ। ਤੁਸੀਂ ਖੇਡ ਲਓ ਬਾਹਰ ਜਾ ਕੇ।
ਚਾਚੀ ਜੀ, ਮੈਂ ਤੈਨੂੰ ਪਾਣੀ ਲੈ ਕੇ ਦੇਣਾ।
ਹਾਂਜੀ, ਲਿਆ ਦੋ। ਠੀਕ ਆ ਮੇਰਾ ਪੁੱਤ, ਲਿਆ ਦੋ। ਵਿਚਾਰੇ ਬੱਚੇ ਨੂੰ ਮੇਰਾ ਤਰਸ ਆ ਗਿਆ ਈ, ਪਰ ਵੱਡਿਆਂ ਨੂੰ ਨਹੀਂ ਆਇਆ। ਨਿਆਣਾ ਨਿਆਣਾ ਤੇ ਰੱਬ ਦਾ ਰੂਪ ਵਾ, ਉਹਨੂੰ ਤੇ ਤਰਸ ਆਉਣਾ ਹੀ ਆਉਣਾ।
ਤੂੰ ਉਹਦੇ ਨਾਲ, ਸ਼ਿੰਦੂ ਨਾਲ ਗੱਲਾਂ ਕਰੀ ਜਾਂਦੀ ਖਲੋਤੀ।
ਮੈਂ ਹੁਣ
ਤੈਨੂੰ ਪਤਾ ਨਹੀਂ ਵੀ ਮੈਂ ਬਾਹਰਲੇ ਬੰਨੇ ਖਲੋਤਾ ਵਾਂ ਤੇ ਤੂੰ ਉਹ ਅੰਦਰ ਵੜ ਗਈ ਘਰੇ ਉਹਦੇ ਤੇ ਮਾਰ ਗੱਲਾਂ ਕਰੀ ਜਾਂਦੀ ਅੰਦਰ ਜਾ ਕੇ।
ਮੈਂ
ਨਾ ਮੈਂ ਉਹਦੇ ਘਰੇ ਜਾਂਦਾ ਨਾ ਕੁਛ ਵੀ, ਐਵੇਂ ਖਾਲੀ ਜਾਣ ਕੇ।
ਖਲੋਤੇ ਸੀ ਤੇ ਮੈਂ ਵੀ ਲਾਗੇ ਖਲੋ ਗਈ, ਹੁਣ ਕੋਈ ਬੋਲੇ ਤੇ ਬੁਲਾਉਣਾ ਹੀ ਪੈਂਦਾ।
ਆਹੋ, ਜਾਣ ਕੇ ਹੀ ਐਵੇਂ।
ਹਾਂਜੀ, ਆ ਗਏ ਮੰਮੀ। ਆ ਸਬਜ਼ੀ ਆ ਮੰਮੀ, ਸ਼ਿਮਲਾ ਮਿਰਚਾਂ ਵਾ ਤੇ ਇਹਦੇ ਵਿੱਚ ਕਟਹਿਲ ਆ ਕਿ ਆਪਣੇ ਉਹਦੇ ਘਰ ਬੈਂਗਣ ਬੂੰਗਣ ਤੇ ਹੈਗੇ ਆ, ਤੇ ਮੈਂ ਕਿਹਾ ਚੱਲ ਕਟਹਿਲ ਲੈ ਚੱਲਦੀ ਆ।
ਉਹ ਤੇ ਪੁੱਤ ਠੀਕ ਵਾ, ਵੇਖ ਲੈ ਤੇਰਾ ਕਿੰਨਾ ਦਿਮਾਗ ਕੰਮ ਕਰਦਾ ਵਾ ਵੀ ਘਰ ਸਬਜ਼ੀ ਲੈ ਗਈ ਆ ਦਵਾਈ ਲੈਣ।
ਆਹੋ।
ਤੇ ਸਬਜ਼ੀ ਲੈ ਆਈ ਆ। ਉਹ ਇੱਕ ਵਾਰ ਨਿਕੰਮੀ, ਉਹ ਅੱਜ ਫੇਰ ਗਲੀ 'ਚ ਭਾਈ ਖਿਲਾਰ ਕੇ ਬੈਠੀ ਸੀ, ਸਬਜ਼ੀ ਲੈ ਕੇ ਮੁੜ ਕੇ ਆਈ, "ਮੰਮੀ, ਮੈਨੂੰ ਪੈਸੇ ਦੇ ਦੇ।"
ਤੇ ਦੱਸ, ਜੇ ਉਹਨੇ ਸਬਜ਼ੀ ਲੈ ਲਈ ਸੀ ਤੇ ਆਪਾਂ ਨੂੰ ਤੁਸੀਂ ਫੋਨ ਕਰ ਦਿੰਦੇ।
ਉਹੋ ਹੀ ਤੇ ਮੈਂ ਕਹਿਣ ਡਈ ਆ ਵੀ ਉਹਨਾਂ ਨੂੰ ਫੋਨ ਕਰ ਦਿੰਦੇ, ਤੇਰਾ ਕੀ ਕੰਮ ਸੀ ਗਲੀ 'ਚ ਜਾਣ ਦਾ?
ਚੱਲ ਜੇ ਉਹਨੇ ਲੈ ਹੀ ਲਈ ਸੀ ਤੇ ਆਪਾਂ ਨੂੰ ਫੋਨ ਕਰ ਦਿੰਦੇ ਵੀ ਤੁਸੀਂ ਨਾ ਸਬਜ਼ੀ ਲੈ ਕੇ ਆਇਓ। ਮੈਂ ਤੇ ਚੱਲ ਆਖਿਆ ਵੀ ਨਹੀਂ ਸੀ ਤੁਸੀਂ ਤੇ ਮੈਂ ਚੱਲ ਲੈ ਆਈ ਉਤਰਾ ਹੀ।
ਉਹ ਪੁੱਤ, ਸੋਚ ਹੁੰਦੀ ਆਪੋ ਆਪਣੀ, ਜਦੋਂ ਉਹਦਾ ਦਿਮਾਗ ਹੀ ਨਹੀਂ ਹੈਗਾ ਤੇ ਦਿਮਾਗ ਹੋਵੇ ਤੇ ਫਿਰ ਗੱਲ ਕਰੇ ਨਾ ਕੋਈ। ਦਿਮਾਗ ਹੈ ਨਹੀਂ ਆ, ਜਿੰਨਾ ਕੁ ਹੈਗਾ ਓਨਾ ਕੁ ਔਂਤਰਾ ਜਿਹੜਾ ਉਹ ਖਰਾਬ ਕਰ ਛੱਡਦੀ ਆ।
ਤੇ ਤੁਹਾਨੂੰ ਪੁੱਛਿਆ ਨਹੀਂ ਜਾਂ ਤੁਸੀਂ ਆਖਿਆ ਨਹੀਂ ਵੀ ਸਬਜ਼ੀ ਲੈ ਆ ਜਾਂ ਨਾ ਲੈ?
ਮੈਂ ਕੁਛ ਵੀ ਨਹੀਂ ਆਖਿਆ, ਮੈਂ ਬੈਠੀ ਅੰਦਰ, ਚਾਹੇ ਮੈਨੂੰ ਕਹਿ ਦਿੰਦੀ ਵੀ ਮੰਮੀ, ਭਾਈ ਆਇਆ, ਸਬਜ਼ੀ ਲੈ ਦੇ, ਆਪੇ ਗਈ ਆ। ਉਹ ਤੇ ਮੈਨੂੰ ਗੇਟ ਦਾ ਖੜਾਕ ਆਇਆ ਤੇ ਮੈਂ ਮਾੜਾ ਜਿਹਾ ਉੱਠੀ ਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਆ।
ਚਾਹੀਦਾ ਸੀ ਨਾ ਵੀ ਚੱਲ ਪੁੱਛ ਕੇ ਚੀਜ਼ ਲੈਣੀ ਚਾਹੀਦੀ, ਜੇ ਕੋਈ ਘਰ ਆਇਆ ਵੀ ਆ ਤੇ ਪੁੱਛ ਲਈਦੀ ਵੀ ਮੰਮੀ, ਸਬਜ਼ੀ ਲੈ ਆਈਏ।
ਪਤਾ ਨਹੀਂ।
ਇੰਨੀ ਕੁ ਬਸ ਇਹਦੇ ਦਿਮਾਗ ਦੀ ਕਮੀ, ਹੋਰ ਗੱਲ ਕੋਈ ਨਹੀਂ।
ਦਿਮਾਗ ਹੈ ਹੀ ਨਹੀਂ ਆ। ਹੁਣ ਚੰਗੀ ਰਹੀ, ਉਹ ਚੰਗੀ ਸ਼ੋਈ ਲਾਈ ਉਹਨੇ।
ਸਾਬੀ ਨੇ?
ਸਾਬੀ ਨੇ।
ਚੱਲ ਫਿਰ ਖਾ ਲਈਆਂ, ਫਿਰ ਚੰਗੀ ਰਹੀ ਆ ਜੇ ਲੈਣ ਚੱਲ ਗਈ ਆ ਤੇ।
ਚੰਗੀ ਰਹੀ, ਹੁਣ ਵਾਹਵਾ ਹੱਡ ਤੱਤੇ ਕਰਾਏ ਆ।
ਉਹੋ ਹੀ ਨਾ ਫਿਰ, ਜਾਂ ਤੇ ਬੰਦਾ ਪੁੱਛ ਲਵੇ, ਪੁੱਛਿਆ ਨਹੀਂ ਤੇ ਹੁਣ ਫਿਰ ਵਧੀਆ ਰਿਹਾ ਕਿ ਜੇ ਖਾ ਲਈਆਂ ਵਾ ਤੇ।
ਇਹਨੂੰ ਗੁਰਮੀਤ ਸਵਾਦ ਪੈ ਗਿਆ ਹੁਣ ਛਿੱਤਰ ਖਾਣ ਦਾ ਰੋਜ਼।
ਆਹੋ, ਉਹੀ ਗੱਲ ਨਾ।
ਉਹ ਤੇ ਆਂਹਦਾ ਰਗਾਂ ਘੁੱਟ ਕੇ ਮਾਰ ਦੇਣੀ ਆ। ਮੈਂ ਕਿਹਾ ਸਾਨੂੰ ਕੌਣ ਕਿਉਂ ਨਾਲ ਬਣਾਉਣਾ ਈ?
ਨਹੀਂ, ਇਹ ਤੇ ਕੱਲ ਮੰਮੀ ਆਖਿਆ ਸੀ, ਮੈਂ ਕਿਹਾ ਆਵੇ ਭਰਾਵਾ ਤੇਰੇ ਗਾੜੀ ਹੱਥ ਜੋੜੇ, ਉਹਨੂੰ ਤੇ ਮਾਰ ਦੇਂਗਾ, ਉਹ ਤੇ ਛੁੱਟ ਗਈ, ਅਸੀਂ ਤੇ ਉਹ ਗੱਲ ਜੇਲੇ ਸੜ ਜਾਂਗੇ ਸਾਰਾ ਟੱਬਰ ਹੀ।
ਸੜ ਜਾਂਗੇ। ਤੇ ਮੈਂ ਕਿਹਾ ਆਪਣਾ ਤੇ ਤੂੰ ਸੋਚਿਆ ਸੋਚਿਆ ਕੁਛ ਨਹੀਂ ਸੋਚਣਾ, ਉਹ ਨਿੱਕੇ ਜਿਹੇ ਮੁੰਡੇ ਦਾ, ਮੈਂ ਕਿਹਾ ਗੁਰਮੀਤ ਦੇ ਦਾ ਸੋਚ।
ਹਾਂ ਹਾਂ ਹੈ ਮੰਮੀ, ਨਿਆਣਿਆਂ ਨੂੰ ਮੁੜ ਕੇ ਕੌਣ ਵੇਂਹਦਾ ਈ?
ਕੋਈ ਨਹੀਂ ਵੇਂਦਾ, ਕਿਸੇ ਨੇ ਪਾਣੀ ਦਾ ਘੁੱਟ ਨਹੀਂ ਦਿੰਦਾ, ਰੋਟੀ ਪਾਣੀ ਤੇ ਅਲੱਗ ਰਹਿ ਗਿਆ ਕਿਤੇ।
ਨਾ ਨਾ। ਆਹ ਮੰਮੀ, ਆਪਣੀ ਪਰਵਰਿਸ਼ ਆਪਣੀ ਹੁੰਦੀ ਆ, ਬੱਚੇ ਨੂੰ ਸਕੂਲ ਘੱਲਣਾ, ਸੌ ਮੱਤ ਦੇਣੀ, ਜਾਂ ਫਿਰ ਨਿਆਣੇ ਨੇ ਚੀਜ਼ ਵਾਸਤੇ, ਤੇ ਮਾਂ ਪਿਓ ਤੋਂ ਬਗੈਰ ਬੱਚਾ ਕਾਹਦੇ ਜੋਗਾ ਹੁੰਦਾ?
ਮਾਂ ਪਿਓ ਤੋਂ ਬਗੈਰ ਹੈ ਵੀ ਨਹੀਂ ਪੁੱਤ ਕਾਹੇ ਜੋਗਾ।
ਆਹੋ, ਹੁਣ ਇੰਨਾ ਵੀ ਨਾ ਮੰਮੀ ਜ਼ਿਆਦਾ ਉਹਦਾ ਦਿਮਾਗ ਖਰਾਬ ਹੁੰਦਾ ਜਾਵੇ ਸਾਬੀ ਦਾ, ਨੂੰ ਥੋੜਾ ਥੋੜਾ ਠੰਡਾ ਵੀ ਕਰਿਆ ਕਰੋ।
ਠੰਡਾ ਦੀ ਗੱਲ ਇਹ ਹੀ, ਮੈਂ ਕਿਹਾ ਜੇ ਤੇਰੇ ਕੋਲ ਤੂੰ ਰੋਜ਼ ਕੁੱਟ-ਕੁੱਟ ਕੇ ਉਹ ਵੀ ਢੀਠ ਨਾ ਕਰ ਛੱਡੀ।
ਹੈ ਵੀ ਏਦਾਂ, ਹੈ ਵੀ ਏਦਾਂ ਦਾ ਹੀ ਆ।
ਕੁੱਟ-ਕੁੱਟ ਕੇ ਮੈਂ ਕਿਹਾ ਢੀਠ ਨਾ ਕਰ ਛੱਡੀ, ਜੇ ਤੇਰੇ ਕੋਲ ਨਹੀਂ ਵੱਸ ਚ ਆਉਂਦੀ ਗੱਲ ਤਾਂ ਫਿਰ ਮੇਰੇ ਵੱਲ ਕਰ, ਮੈਂ ਆਪੇ ਕਰਾਂ।
ਉਹ ਵੀ ਠੀਕ ਆ, ਪਰ ਹੈ ਵੀ ਏਦਾਂ ਦਾ, ਜੇ ਇਹਨੂੰ ਗੁੱਸਾ ਚੜ ਗਿਆ ਤੇ ਨਾ ਥਾਂ ਥਾਂ ਵੱਜ ਗਈ ਤੇ ਉਹ ਨਾ ਹੋਏ ਆਪਾਂ ਹੀ ਫਸ ਜਾਂਦੀਆਂ ਹੋਈਏ।
ਦਿਮਾਗ ਵੀ ਏਦਾਂ ਦਾ ਹੀ ਹੈ ਇਹਦਾ।